ਬਿਲਕੁਲ, ਅੱਜ ਘੋੜੀਆਂ ਦੀਆਂ ਭੌਰੀਆਂ ਬਾਰੇ ਤੁਹਾਨੂੰ ਆਪਾਂ ਦੱਸਾਂਗੇ ਤੇ ਆਪਣੇ ਨਾਲ ਬਾਬਾ ਚੇਤਾ ਜੀ ਆ। ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ ਬਾਬਾ ਜੀ, ਭੌਰੀਆਂ ਤੋਂ ਹੀ ਆਪਾਂ ਚਾਲੂ ਕਰਗੇ ਜੀ ਕੰਮ।
ਸਤ ਵਚਨ ਜੀ।
ਹਾਂਜੀ, ਤੇ ਕਿੰਨੇ ਕੁ ਪ੍ਰਕਾਰ ਦੀਆਂ ਹੁੰਦੀਆਂ ਜੀ ਭੌਰੀਆਂ?
ਅਸਲ ਜੀ ਘੋੜੀਆਂ ਦੇ ਪ੍ਰਕਾਰ ਤਾਂ ਕਈ ਹੁੰਦੇ ਆ ਜੀ। ਵੀ ਜਾਨਵਰ ਇਹਦਾ ਤਾਂ ਕਹਿੰਦੇ ਹੁੰਦੇ ਆ ਬਾਲ ਬਾਲ ਚ ਤਾਂ ਇਹਦੇ ਨੁਕਸ ਆ। ਤੇ ਬਾਲ ਬਾਲ ਚ ਇਹਦੇ ਤਰਨ ਤਾਰਨ ਆ ਜੀ ਚੰਗਾ।
ਚੰਗਾ ਜੀ, ਬਾਲ ਬਾਲ ਚ।
ਹਾਂਜੀ, ਪਰ ਅਸੀਂ ਆਪਦੇ ਤਰਫੋਂ ਮਾੜਾ ਨਹੀਂ ਕਿਤੇ ਕਹਿੰਦੇ ਅਸੀਂ, ਫਿਰ ਵੀ ਸਾਡੇ ਗੁਰ ਭਾਈ ਨੇ ਘੋੜੇ।
ਹਾਂਜੀ ਹਾਂਜੀ ਹਾਂਜੀ।
ਨਿਹੰਗ ਸਿੰਘ ਆ ਜੀ, ਅੰਮ੍ਰਿਤ ਛਕਿਆ ਹੋਇਆ ਗਾ। ਹਾਂ, ਤੇ ਇਹਦਾ ਜੀ ਜਿਹਨੂੰ ਸਿੱਧਾ ਪੈ ਜੇ ਉਹਨੂੰ ਤਾਂ ਸਿੱਧੇ ਤੁਰਿਆ ਜਾਣਾ ਜੀ। ਜੇ ਕਰਮ ਹੀ ਮਾੜੇ ਹੋਣ, ਪੁੱਠਾ ਪੈ ਜੇ ਫਿਰ ਪੁੱਠਾ ਤੁਰਿਆ ਜਾਣਾ ਜੀ।
ਫਿਰ ਪੁੱਠਾ ਤੁਰਿਆ ਜਾਂਦਾ।
ਹਾਂ, ਜਾਂ ਤਾਂ ਜੇ ਮੱਥੇ ਦੇ ਵਿੱਚ ਦੋ ਭੌਰੀਆਂ ਹੋਣ ਐਸ ਲੋਟ, ਇਹਨਾਂ ਨੂੰ ਦਗਾੜਾ ਕਹਿੰਦੇ ਨੇ ਜੀ। ਜਿਹੜੀਆਂ ਐਸ ਲੋਟ ਐਸ ਲੋਟ ਦੋ ਭਾਗ ਕਹਿੰਦੇ ਆ ਜੀ।
ਠੀਕ ਹੈ ਜੀ।
ਹਾਂ, ਤੇ ਬਸ ਮੁਸਲਮਾਨ ਜਿਹੜੇ ਕਹਿੰਦੇ ਜੀ ਵੀ ਜਿਹੜਾ ਦਗਾੜੇ ਵਾਲਾ ਜਾਨਵਰ ਅਸੀਂ ਖਰੀਦਦੇ ਆ, ਉਹ ਕਹਿੰਦੇ ਸਾਨੂੰ ਵਫਾ ਕਰਦਾ ਜੀ। ਆਪਾਂ ਥੋੜ੍ਹਾ ਜਿਹਾ ਵਹਿਮਾਂ 'ਚ ਵੜੇ ਹੋਏ ਆ ਜੀ। ਜਿਹੜੇ ਜਨਮ ਨਾਲ ਲਿਆ ਜਿਹਨੇ ਆਪਣੇ ਘਰੇ ਬੱਚਾ ਜੰਮ ਕੇ, ਉਹ ਕਹਿੰਦੇ ਆ ਸਾਉਣ ਭਾਦੋਂ ਆਪਣੇ ਜਦੋਂ ਰੁੱਤ ਹੁੰਦੀ ਹੈ ਜੀ ਆਪਣੀ ਕੰਮ ਦੀ, ਉਦੋਂ ਕਹਿੰਦੇ ਕਿ ਇਸ ਲੋਟ ਗਊ ਨੂੰ ਕਹਿੰਦੇ ਗਊ ਭਾਦੋ ਚ ਇਹਦੇ ਨਾਲ ਸੂਵੇ ਜੀ, ਗਰਮੀ ਦਾ ਹੁੰਦਾ ਜੀ ਸਾਰਾ। ਸਿਆਲ ਅਖੇ ਮਾਘ ਚ ਨਾ ਸੂਵੇ ਮੱਝ, ਇਹ ਠੰਡ ਹੁੰਦੀ ਹੈ ਜੀ। ਜਿਹਦੇ ਘਰੇ ਦੁੱਧ ਹੋ ਗਿਆ ਉਹਨੂੰ ਕੀ ਮਾੜੀ ਹੈ ਮੈਨੂੰ ਮਾੜਾ ਕੁਛ ਨਹੀਂ ਹੁੰਦਾ ਜੀ, ਹੈ ਕਰਮ ਆਪੋ ਆਪਣਾ ਖਾਣਾ ਪੀਣਾ ਜੋ।
ਕੀ ਮਾੜੀ ਹੈ, ਸਹੀ ਗੱਲ ਹੈ। ਇਹ ਤਾਂ ਬਾਬਾ ਜੀ ਗੱਲ ਸਹੀ ਆ, ਪਰ ਪਤਾ ਕੀ ਹੈ ਜੀ, ਹੁਣ ਇਹ ਬੜੇ ਮਿੱਥ ਬਣੇ ਹੋਏ ਬਾਬਾ ਜੀ, ਹਨਾ, ਵੀ ਕੋਈ ਭੌਰੀ ਮਾੜੀ ਆ ਗਈ, ਉਹ ਚੀਜ਼ ਜਾਨਵਰ ਦੀ ਵੈਲਿਊ ਘਟ ਜਾਂਦੀ ਹੈ ਜੀ, ਹਨਾ।
ਬਾਕੀ ਦਾ ਇੱਕ ਹਾਂਜੀ, ਹਾਂਜੀ। ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਤੇ ਬੜਾ ਵੀ ਚੰਗਾ ਮਾੜਾ ਇਹਨਾਂ ਨੂੰ ਵਪਾਰ ਲਾਈਨ 'ਚ ਮੰਨਿਆ ਜਾਂਦਾ ਜੀ।
ਹਾਂਜੀ, ਬਾਕੀ ਦਾ ਜੀ ਇੱਕ ਹੋਰ ਵੀ ਅਸੂਲ ਆ ਤੁਹਾਨੂੰ ਮੈਂ ਦੱਸਾਂਗਾ ਵੀ ਵਪਾਰੀ ਠੱਗਣ ਦਾ ਮਾਰਿਆ ਕਹਿੰਦਾ ਜੀ, ਇਹਦੇ ਤਾਂ ਜੀ ਛਿੱਟਾ ਭੌਰ ਆ। ਛਿੱਟਾ ਭੌਰ ਮੈਨੂੰ ਦੱਸਣ ਵੀ ਛਿੱਟਾ ਭੌਰ ਕੀ ਤਕਲੀਫ ਕਰਦਾ ਗਾ। ਤੇ ਬਾਹਲੇ ਬੰਦੇ ਆਖਣਗੇ ਜੀ ਇਹ ਤਾਂ ਜੀ ਫਲਾਨੀ ਆ, ਢਿਮਕੀ ਆ, ਪਰ ਉਹ ਦੱਸਣ, ਉਹਦਾ ਜਵਾਬ ਦੇਣ, ਮੈਂ ਜਵਾਬ ਦੇਣ ਵੀ ਉਹਦਾ ਆਹ ਨਾ ਜੀ।
ਜਵਾਬ ਦੇਣ ਬਾਬਾ ਜੀ। ਇਹ ਤਾਂ ਬਾਬਾ ਜੀ ਆ ਗਿਆ ਭਾਗ ਆ ਗਿਆ, ਹਨਾ ਜੀ?
ਹਾਂਜੀ, ਹਾਂਜੀ।
ਵੀ ਇਹ ਭਾਗ ਉੱਤੇ ਨੂੰ ਹੋਣਾ ਚਾਹੀਦਾ ਬਾਬਾ ਜੀ, ਜੇ ਥੱਲੇ ਅੱਖਾਂ ਤੋਂ ਥੱਲੇ ਹੈ ਜੀ।
ਹਾਂ, ਥੱਲੇ ਅੱਸੂ ਢਾਲ ਕਹਿ ਦਿੰਦੇ ਜੀ ਨੀਵਾਂ ਹੋ ਜੇ, ਉਹ ਜਾਨਵਰ ਦਾ ਹੀ ਭਾਗ ਹੁੰਦਾ ਜੀ।
ਠੀਕ ਹੈ ਜੀ।
ਹਾਂ, ਇਸੇ ਨੂੰ ਫਾਇਦਾ, ਉਹ ਆਪਾਂ ਨੂੰ ਤਾਂ ਨਾ ਤਾਂ ਉਹ ਘਾਟਾ ਤੇ ਨਾ ਆਪਾਂ ਨੂੰ ਵਾਧਾ ਜੀ। ਇਹ ਤਾਂ ਗੱਲਾਂ ਬਣਾਉਣ ਵਾਲੀਆਂ ਗੱਲਾਂ ਜੀ, ਕਹਿ ਦਿੰਦੇ ਆਏ ਆ ਜੀ, ਆਏ ਆ। ਬਾਕੀ ਦਾ ਜੀ ਇਹਨਾਂ ਦੇ ਸਾਰੀਆਂ ਕਰਮਾਂ ਵਾਲਿਆਂ ਦੇ ਇੱਕ ਇੱਥੇ ਹੰਨਾ ਭੌਰ ਹੁੰਦੀ ਹੈ ਜੀ ਉੱਤੇ।
ਆਹ ਥਾਂ ਤੇ ਜੀ, ਹੰਨੇ ਤੇ।
ਕਾਠੀ ਤੇ ਜੀ, ਹਾਂ ਹਾਂ।
ਆਹ ਥਾਂ ਤੇ ਹੰਨੇ ਤੇ ਹੁੰਦੀ ਜੀ, ਹਾਂ।
ਇਹਦਾ ਜੀ ਜ਼ਰੂਰ ਮੈਂ ਮਾੜਾ ਸਮਝਦਾ, ਬਹੁਤ ਮਾੜਾ ਸਮਝਿਆ ਗਾ।
ਅੱਛਾ ਬਈ।
ਆਪਾਂ ਇੱਕ ਪਿੰਡ, ਮੇਰੇ ਪਿੰਡ ਦੇ ਵਿੱਚ ਹੀ ਘੋੜੀ ਸੂਈ ਸੀ।
ਅੱਛਾ ਬਈ।
ਉਹਦੇ ਹੰਨਾ ਭੌਰੀ ਸੀ, ਉਹਦੇ ਬੜੇ ਵਪਾਰੀ ਆ ਕੇ ਗਏ। ਪਰ ਜਿਹੜੇ ਵਪਾਰੀ ਚੰਗੇ ਬੰਦੇ ਸੀ ਨਾ, ਕਹਿੰਦੇ ਵੀ ਸਾਨੂੰ ਅਸੀਂ ਪਾਰਖੂ ਆ, ਉਹਨਾਂ ਬੰਦਿਆਂ ਨੂੰ ਮੈਂ ਹੱਥ ਐਂ ਬਸ ਧਰ ਕੇ ਜੀ ਤੇ ਘੋੜੀ ਵੇਚ ਦਿੰਦਾ। ਤੇ ਜਦੋਂ ਦੂਜੇ ਦਿਨ ਆ ਕੇ ਦੇਖਦਾ ਵੀ ਇਹਦਾ ਹੰਨਾ ਭੌਰਾ, ਫਿਰ 10,000 ਸਾਈ ਦੇ ਗਿਆ, ਤੇਰੀ ਗਈ। ਪੰਜ ਵਾਰੀ ਜੀ ਵੈਸੇ ਪਿੰਡ ਦੇ ਵਿੱਚ ਉਸ ਘੋੜੀ ਦੀ ਸਾਈ ਰਖਾਈ ਮੈਂ 5 10 10 ਹਜ਼ਾਰ। ਜਿਹੜੇ ਤੇਰੇ ਵਰਗਾ ਮਾਤੜਾ ਜੇ ਗਰੀਬ ਬੰਦਾ, ਉਹਨੂੰ ਦੱਸ ਦਾਂਗੇ ਵੀ ਇਹਦੇ ਬਾਬਾ ਜੀ ਆਹ ਹੈਗਾ, ਇਹਦੇ ਆਹ ਹੈਗਾ। ਜਿਹੜਾ ਬੜਾ ਬੰਦਾ ਉਸਤਾਦ ਕਹਾਵੇ ਨਾ ਵੀ ਮੈਂ ਤਾਂ ਉੱਡਦਾ ਵਿੱਚ ਆਉਣ।
ਫਿਰ ਉਹ ਵਛੇਰੀ ਮੈਂ। ਹਾਂ, ਉਹ ਲੈ ਗਏ ਸੀਗੇ ਤੁਹਾਡੇ ਪਿੰਡ ਵਾਲੇ ਆਪਣੇ ਇਹ ਮੇਜਰ ਕੇ। ਉਹਨਾਂ ਨੂੰ ਮੈਂ ਕਿਹਾ, ਬਾਈ ਆ ਕੇ ਸਾਡੀ ਕਿਹੜਾ ਲੱਤ ਤੋੜ ਦੂ? ਮੈਂ ਕਿਹਾ ਚੰਗਾ। ਸਾਈ ਲਾ ਕੇ ਗਏ 10,000, ਜਾਂਦੇ ਨੂੰ ਘੋੜੀ ਦੀ ਲੱਤ ਟੁੱਟ ਗਈ, ਵੱਡੀ ਘੋੜੀ ਦੀ, ਉਹਨਾਂ ਦੇ ਮੇਜਰ ਕੇ ਘਰੇ।
ਅੱਛਾ ਜੀ।
ਹਾਂ, ਇਹ ਵਹਿਮ ਤਾਂ ਹੁੰਦਾ ਜੀ, ਸਹੀ ਆ ਜੀ।
ਲਓ ਬਈ ਦੋਸਤੋ।
ਹਾਂਜੀ।
ਬਾਕੀ ਵੀ ਬਾਬਾ ਜੀ ਕੰਮ ਕਰਦੀ ਹੈ ਇਹ ਚੀਜ਼, ਹਨਾ?
ਹਾਂਜੀ, ਹਾਂਜੀ, ਹਾਂ।
ਚੰਗੀ ਮਾੜੀ ਹੈ।
ਕਰਦੀਆਂ ਜੀ।
ਇੱਕ ਬਾਬਾ ਜੀ ਇੱਥੇ ਜੇ ਹੁੰਦੀਆਂ, ਉਹ ਕਿਹੜੀ ਕਿਹੜੀ ਵੱਜਦੀ ਹੁੰਦੀ?
ਇਹ ਤਾਂ ਬਾਗਾਂ ਭੌਰੀਆਂ ਹੁੰਦੀਆਂ ਜੀ ਦੋਨਾਂ, ਜਿਵੇਂ ਆਪਣੇ ਆਹ ਬਾਗਾਂ ਦੋਨੇ।
ਹਾਂਜੀ।
ਹਾਂ, ਜੇ ਇੱਕ ਹੋਵੇ ਤਾਂ ਜੀ, ਹਾਂ ਜੀ, ਹਾਂ ਜੀ, ਹੈਂ।
ਠੀਕ ਹੈ ਬਾਬਾ ਜੀ, ਉਹਦਾ ਕੀ ਮਤਲਬ ਹੁੰਦਾ ਜੀ?
ਉਹ ਤਾਂ ਜੀ ਕਹਿੰਦੇ ਨੇ ਵੀ ਬਾਗ ਪਾਟ ਗਈ, ਜੇ ਇੱਕ ਹੋਵੇ ਕਹਿੰਦੇ ਨੇ ਬਾਗ ਪਾਟ ਗਈ, ਤੇ ਜੇ ਦੋਨੇ ਹੋਣ ਤਾਂ ਬਾਗਾਂ ਸਹੀ ਨੇ ਬਸ, ਆਹ ਚੀਜ਼।
ਉਹ ਦੋ ਹੋਣੀਆਂ ਚਾਹੀਦੀਆਂ ਜੀ।
ਹਾਂ, ਦੋ ਹੋਣੀਆਂ ਚਾਹੀਦੀਆਂ।
ਜੇ ਜਾਂ ਹੋਵੇ ਨਾ ਜੀ।
ਹੋਵੇ ਨਾ ਜੀ, ਹਾਂ।
ਜਾਂ ਹੋਵੇ ਨਾ, ਜੇ ਹੋਣ ਤਾਂ ਦੋ ਹੋਣ, ਇੱਕ ਨਾ ਹੋਵੇ।
ਹਾਂ, ਕਈ ਪਸ਼ੂਆਂ ਦੇ ਜੀ ਕੋਈ ਭੌਰੀ ਨਹੀਂ ਆਉਂਦੀ, ਇਕੱਲੀ ਮੱਥੇ ਵਾਲੀ ਹੁੰਦੀ ਹੈ ਜੀ ਭਾਗ ਵਾਲੀ।
ਹਾਂਜੀ ਬਾਬਾ ਜੀ।
ਹਾਂ, ਇਹ ਚੀਜ਼ਾਂ ਜੀ ਤਾਂ। ਇਹ ਤਾਂ ਹੈ ਹੀ ਕਰਮਾਂ ਵਾਲੇ ਜੀ, ਤੁਹਾਨੂੰ ਮੈਂ ਦੱਸਾਂ ਗੱਲ।
ਜਿਹੜੀ ਬਾਬਾ ਜੀ ਤੁਸੀਂ ਹੰਨਾ ਭੌਰੀ ਕਹਿੰਦੇ ਸੀ, ਉਹਦਾ ਕੀ ਮਾੜਾ ਮੰਨਿਆ ਜਾਂਦਾ ਜੀ ਨਤੀਜਾ?
ਹਾਂਜੀ, ਹਾਂਜੀ। ਉਹਦਾ ਤਾਂ ਜੀ ਸਾਰਾ ਨੁਕਸਾਨ, ਇੱਕ ਤਾਂ ਸਵਾਰ ਮਰਦਾ ਉਹਦਾ ਚੜ੍ਹਨ ਵਾਲਾ।
ਅੱਛਾ ਜੀ।
ਪਹਿਲਾਂ ਤਾਂ ਉਹਦਾ ਸਵਾਰ ਹੀ ਮਰੂਗਾ ਚੜ੍ਹਨ ਵਾਲਾ, ਮੈਂ ਤੇ ਪਰਤਾਵਾ ਦੇਖੀਆਂ ਜੀ।
ਠੀਕ ਹੈ।
ਉਸ ਤੋਂ ਬਾਅਦ ਉਹ ਪੁੱਠਾ ਨੁਕਸਾਨ, ਤੁਸੀਂ ਇੱਥੇ ਸੌਦਾ ਕਰਕੇ ਵਗੇ, ਤੁਹਾਡੇ ਘਰੇ ਜਾਂਦੇ ਨੂੰ ਨੁਕਸਾਨ ਹੋਇਆ ਪਿਆ ਤੁਹਾਡਾ। ਇਹ ਮੇਰਾ ਜੀ ਕਈ ਵਾਰੀ ਪਰਚਾ ਕੇ ਦੇਖਿਆ ਹੋਇਆ ਸੀ।
ਅੱਛਾ ਬਾਬਾ ਜੀ।
ਹਾਂਜੀ, ਹਾਂਜੀ।
ਇਹ ਹੰਨਾ ਭੌਰੀ ਦਾ
ਹੰਨਾ ਭੌਰ ਦਾ, ਇਹ ਹੰਨਾ ਭੌਰ ਦਾ ਜੀ ਪੱਕਾ ਹੀ ਵਹਿਮ ਆ। ਹਜੇ ਤਾਰਾ ਦੇਖ ਲਓ ਜੀ, ਜਿਹੜਾ ਤਾਰਾ ਹੁੰਦਾ, ਹਾਂਜੀ। ਉਹ ਜਿਵੇਂ ਕਾਲੀ ਘੋੜੀ ਆ, ਉਹਦੇ ਗੂਠੇ ਥੱਲੇ ਐਂ ਧਰ ਕੇ ਦੇਖੋ ਜੀ, ਗੂਠਾ ਉਹਦੇ ਥੱਲੇ ਚ ਵਾਲ ਆ ਗਏ, ਉਹ ਤਾਰਾ ਗਾ ਜੀ। ਜੇ ਉਹਦੇ ਬਾਹਰ ਆ, ਉਹਦੇ ਕੋਈ ਤਾਰਾ ਨਹੀਂ ਹੈ ਜੀ।
ਕਿਵੇਂ ਗੂਠਾ ਬਾਬਾ ਜੀ?
ਆਪਾਂ ਇਸ ਲੋਟ ਗੂਠਾ ਧਰ ਕੇ ਦੇਖੋ ਭੌਰੀ ਤੇ ਉਸ ਤੇ ਜੀ।
ਹਾਂਜੀ, ਜਿਵੇਂ ਹੁਣ ਆਪਾਂ ਇਹਦੇ ਧਰ ਲਿਆ, ਐਂ ਧਰ ਲਿਆ ਜੀ।
ਹਾਂ ਜੀ, ਹਾਂ।
ਹਾਂਜੀ।
ਉਹ ਜੇ ਚਿੱਟੇ ਵਾਲ ਥੱਲੇ ਆ ਗਏ ਗੂਠੇ ਦੇ, ਤਾਂ ਉਹ ਤਾਰਾ ਜੀ। ਜੇ ਬਾਹਰ ਨਿਕਲਦੇ, ਉਹ ਚੰਗਾ ਹੈਗਾ ਜੀ।
ਚਿੱਟੇ ਵਾਲ।
ਚਿੱਟੇ ਵਾਲ।
ਹਾਂ, ਜਿਵੇਂ ਹੁਣ ਜੇ ਇਹਦੇ ਚਿੱਟੇ ਵਾਲ ਇੱਥੋਂ ਬਾਹਰ ਨਿਕਲ ਗਿਆ।
ਹਾਂਜੀ, ਹਾਂਜੀ, ਇਹ ਚੰਗਾ ਜੀ।
ਚੰਗਾ ਜੀ।
ਹਾਂ ਜੀ।
ਜੇ ਅੰਦਰ ਰਹਿ ਗਏ ਗੂਠੇ ਤੋਂ, ਭੌਰੀ ਤੋਂ?
ਬਸ ਉਹ ਮਾੜਾ ਗਿਣਿਆ ਜਾਂਦਾ ਜੀ।
ਮਾੜਾ ਗਿਣਿਆ ਜਾਂਦਾ ਜੀ ਉਹ। ਇਹ ਤਾਰਾ ਭੌਰੀ ਵੱਜਦੀ?
ਤਾਰਾ ਹੈ ਜੀ, ਤਾਰਾ।
ਤੇ ਬਾਬਾ ਜੀ, ਇੱਕ ਮੈਨੂੰ ਐਂ ਦੱਸੋ, ਜਿਹੜੀ ਇੱਥੇ ਹੁੰਦੀ ਹੈ ਜੀ?
ਹਾਂ ਜੀ, ਹਾਂਜੀ, ਹਾਂਜੀ।
ਉਹ ਕਿਹੜੀ ਵੱਜਦੀ ਹੁੰਦੀ?
ਹਰਿਆਉਲ ਜੀ, ਹਰਿਆਉਲ।
ਉਹ ਹਰਿਆਉਲ ਵੱਜਦੀ ਆ।
ਹਾਂਜੀ, ਹਾਂ।
ਉਹ ਚੰਗੀ ਹੁੰਦੀ ਹੈ ਕਿ ਮਾੜੀ ਹੁੰਦੀ?
ਇਹ ਜਿਹੜੀ ਧਨਸ ਮਣੀ ਹੁੰਦੀ ਹੈ ਜੀ, ਉਹ ਤਾਂ ਇੱਥੇ ਹੁੰਦੀ ਹੈ ਜੀ।
ਅੱਛਾ ਜੀ।
ਕਾਲਾ ਆਪਣੀ ਕੰਠਮਾਲਾ ਇੱਥੇ ਹੁੰਦੀ ਹੈ ਜੀ।
ਕੰਠਮਣ ਹੁੰਦੀ ਹੈ ਇੱਥੇ ਜੀ।
ਕੰਠਮਣ ਇੱਥੇ ਹੁੰਦੀ ਹੈ ਜੀ, ਹਾਂ।
ਬਹੁਤ ਆਹੀ ਆ ਗਈ ਇਹ।
ਹਾਂ, ਹਾਂ ਜੀ, ਹਾਂ, ਇਹਦੇ 'ਚ ਆ ਗਈ।
ਆਹ ਦੇਮਣ ਆ ਗਈ ਜੀ।
ਹਾਂਜੀ, ਹਾਂਜੀ।
ਤੇ ਕੰਠਮਣ ਇੱਥੇ ਆਹ ਥਾਂ ਤੇ ਹੁੰਦੀ ਆ, ਆਹ ਥਾਂ ਤੇ ਕੰਠਮਣ ਦੋਸਤੋ ਇੱਥੇ ਹੁੰਦੀ ਹੈ, ਹਨਾ? ਇਹ ਚੈੱਕ ਕਰਨੀ ਹੈ ਜੀ ਆਪਾਂ ਇਹ ਕੰਠਮਣ ਚੰਗੀ ਹੁੰਦੀ ਹੈ ਜੀ?
ਚੰਗੀ ਹੈ ਜੀ, ਸਭ ਨੂੰ ਚੰਗੀ।
ਤੇ ਆਹ ਜਿਹੜੀ ਇਹ ਦੇਮਣ
ਇਹ ਵੀ ਚੰਗੀ ਹੈ ਜੀ, ਇਹ ਚੰਗੀਆਂ ਨੇ। ਹਰਿਆਉਲ ਆ ਜੀ, ਹਰਿਆਉਲ ਆਊਗੀ ਤੇ ਇੱਥੇ ਜਿੱਥੇ ਪਾਣੀ ਰੁਕ ਜੇ।
ਠੀਕ ਹੈ ਜੀ।
ਜਾ ਕੇ ਅਗਲੇ ਉੱਤੋਂ ਕਰਨੇ ਨਾ ਜੀ, ਉੱਤੇ ਨਹੀਂ ਹੁੰਦੀ ਹਰਿਆਉਲ। ਹਰਿਆਉਲ ਤਾਂ ਇੱਥੇ ਛੱਡ ਹੋਈ।
ਆਹ ਸੰਨ 'ਚ ਹੋਊਗੀ ਜੀ ਹਰਿਆਉਲ, ਇੱਥੇ ਆਹ ਥਾਂ ਤੇ ਨਹੀਂ ਹੁੰਦੀ।
ਹਾਂ ਜੀ, ਥੱਲੇ ਹੁੰਦੀ ਹੈ ਜੀ।
ਮਤਲਬ ਆਹ ਥਾਂ ਤੇ ਜਮਾ ਪੈਰਾਂ ਦੇ, ਦੋਨੇ ਲੱਤਾਂ ਦੇ ਸੰਨ 'ਚ ਹੁੰਦੀ ਆ।
ਹੁੰਦੀ ਆ ਵਿਚਾਲੇ ਜੀ।
ਇਹ ਚੰਗੀ ਗਿਣੀ ਜਾਂਦੀ ਕਿ ਮਾੜੀ?
ਗਿਣੀ ਜਾਂਦੀ, ਇਹਨੂੰ ਹਰੇਕ ਬੰਦਾ ਖਰੀਦਦਾ ਨਹੀਂ ਜੀ ਹਰਿਆਉਲ ਨੂੰ।
ਹਰਿਆਉਲ ਨੂੰ ਖਰੀਦਦਾ ਨਹੀਂ।
ਹਾਂ, ਹਾਂ।
ਹਰਿਆਉਲ ਵੀ ਮਾੜੀ ਹੈ ਜੀ।
ਹਾਂਜੀ, ਹਾਂਜੀ।
ਤੇ ਹਰਿਆਉਲ ਦੇ ਕੀ ਨੁਕਸਾਨ ਹੋ ਸਕਦੇ ਜੀ?
ਨੁਕਸਾਨ ਤਾਂ ਜੀ ਬੱਚਿਆਂ ਦਾ ਨੁਕਸਾਨ ਹੈ ਘੋੜੀ ਦਾ ਨਹੀਂ, ਆਪਦੇ ਜਾਨਵਰ ਨੂੰ।
ਠੀਕ ਹੈ ਬਾਬਾ ਜੀ। ਤੇ ਫਿਰ ਇਹ ਦੂਆ ਜਿਹੜਾ ਛਿੱਟਾ ਕਹਿ ਦਿੰਦੇ ਆ ਜੀ ਥੱਲੇ, ਢਿੱਡ ਤੇ ਹੁੰਦਾ ਜੀ?
ਛਿੱਟਾ ਅੱਗੇ ਖੁੱਲ੍ਹਦਾ ਲਓ ਜੀ, ਵਾਧਾ ਹੀ ਵਾਧਾ ਤੁਹਾਨੂੰ।
ਨਹੀਂ, ਛਿੱਟਾ ਅੱਗੇ ਖੁੱਲ੍ਹਦਾ ਕਿਵੇਂ ਬਾਬਾ ਜੀ, ਮਾੜਾ ਸਮਝਾ ਸਕਦੇ ਹੋ?
ਜਿਹੜੀ ਭੌਰੀ ਆ ਜੀ, ਉਹ ਅੱਗੇ ਨੂੰ ਖੁੱਲ੍ਹਦੀ ਹੋਊਗੀ।
ਇਹ ਭੌਰੀ ਜਿਵੇਂ ਉਹ ਐਂ ਚੱਕਰ ਜਿਹਾ ਹੁੰਦਾ ਜੀ।
ਹਾਂ, ਹਾਂ, ਉਹ
ਚੱਕਰ ਦਾ ਮੂੰਹ ਇੱਧਰ ਹੋਣਾ ਚਾਹੀਦਾ।
ਹਾਂ, ਛੱਲੀ ਵਾਂਗੂ ਗਾਹਾਂ ਜਾਵੇ ਜੀ। ਉਹ ਫਿਰ ਚੰਗਾ ਹੀ ਗਿਣਿਆ ਜਾਂਦਾ ਜੀ।
ਠੀਕ ਹੈ ਜੀ।
ਹਾਂ, ਜੇ ਪਿੱਛੇ ਖੁੱਲ੍ਹੇ ਆਪਾਂ ਕਹਿੰਦੇ ਨੇ ਪਿਛਾਂਹ ਨੂੰ ਜਾਂਦੀ ਆ, ਉੱਥੇ ਭਾਗ ਮਾੜਾ ਗਿਣਿਆ ਜਾਂਦਾ ਵੀ ਆਪਾਂ ਨੂੰ ਨੁਕਸਾਨ ਵਾਲੀ ਗੱਲ ਆ ਜੀ। ਸਿਆਣਿਆਂ ਦੀਆਂ ਗੱਲਾਂ ਜਿਵੇਂ ਕਹਿ ਦਿੰਦੇ ਜੀ। ਹਾਂ।
ਠੀਕ ਹੈ ਜੀ, ਉਹ ਛਿੱਟੇ ਦਾ ਆ ਗਿਆ, ਮੰਨ ਕੇ ਚਲੋ ਜਿਹੜੀ ਢਿੱਡ ਤੇ ਆ।
ਹਾਂਜੀ।
ਤੇ ਉਹ ਮੰਨ ਕੇ ਚਲੋ ਜੀ, ਆਹ ਥਾਂ 'ਚ ਹੁੰਦਾ ਬਾਬਾ ਜੀ ਇਹ?
ਹਾਂਜੀ, ਹਾਂਜੀ।
ਆਹ ਥਾਂ 'ਚ ਆਉਂਦਾ ਛਿੱਟਾ, ਤੇ ਬਾਬਾ ਜੀ, ਜਿਵੇਂ ਹੁਣ ਇੱਕ ਆਹ ਜੀ ਇੱਥੇ ਵੀ ਇਹ ਬੱਖੀ ਭੌਰੀ ਆ ਗਈ।
ਤੰਗ ਵਾਲੇ ਥਾਂ ਜੀ, ਤੰਗ ਵਾਲੇ ਥਾਂ ਜੀ। ਇਹ ਬੱਖੀ ਭੌਰੀਆਂ ਜੀ।
ਕਰਨਾ ਦਿਖਾ ਦੇ ਉਰੇ ਲਿਆ ਕੇ।
ਹਾਂਜੀ।
ਇਹ ਆ ਗਈ ਬੱਖੀ ਭੌਰੀ ਬਾਬਾ ਜੀ, ਇਹ ਫਿਰ ਚੰਗੀ ਗਿਣੀ ਜਾਂਦੀ ਕਿ ਮਾੜੀ?
ਇਹ ਬੱਚੇ ਨੂੰ ਚੰਗੀਆਂ ਗਿਣੀਆਂ ਜਾਂਦੀਆਂ ਜੀ।
ਇਹ ਬੱਖੀ ਭੌਰੀ ਜਿਹੜੀ ਬੱਚੇ ਨੂੰ ਚੰਗੀ ਗਿਣੀ ਜਾਂਦੀ ਆ, ਉਹ ਦੇਖੋ ਦੋਸਤੋ, ਉਹ ਦਿਖਦੀ ਹੋਊਗੀ ਤੁਹਾਨੂੰ। ਤੇ ਇਹ ਬੱਖੀ ਭੌਰੀ ਆ ਗਈ ਬਾਬਾ ਜੀ, ਹੈਂ?
ਹਾਂਜੀ, ਹਾਂਜੀ।
ਹੋਰ ਫਿਰ ਕਿਹੜੀ ਭੌਰੀ ਹੁੰਦੀ ਹੈ
ਜੀ? ਉਹ ਕੋ ਇੱਥੇ ਹੁੰਦੀਆਂ ਜੀ ਭੌਰੀਆਂ ਦੋ ਗੋਡਿਆਂ ਕੋਲੇ।
ਪੈਰਾਂ, ਆਪਣੇ ਪੱਟਾਂ ਤੇ ਜੀ।
ਹਾਂ, ਹਾਂਜੀ, ਹਾਂ, ਮਗਰਲੇ ਪੱਟਾਂ 'ਚ ਵੀ ਆ ਜਾਂਦੀਆਂ, ਮੂਹਰੇ ਵੀ ਆ ਜਾਂਦੀਆਂ ਜੀ।
ਠੀਕ ਹੈ ਜੀ।
ਹਾਂ, ਇਹਨਾਂ ਨੂੰ ਕੋਈ ਕਈ ਕਿੱਲੇ ਗੱਡ ਭੌਰੀਆਂ ਕਹਿ ਦਿੰਦੇ ਨੇ ਜੀ।
ਕਿੱਲੇ ਗੱਡ ਭੌਰੀ, ਕਿੱਲਾ ਗੱਡ ਭੌਰੀ, ਕਿੱਲਾ ਪੱਟ ਭੌਰੀ।
ਹਾਂਜੀ, ਹਾਂਜੀ, ਵੀ ਚੰਗੀ ਆ ਇਹ, ਥੱਲੇ ਨੂੰ ਜਾਵੇ ਤਾਂ ਜੀ।
ਜਿਹੜੀ ਕਿੱਲਾ ਗੱਡ ਭੌਰੀ ਆ।
ਹਾਂਜੀ, ਹਾਂਜੀ, ਹਾਂ।
ਇਹ ਪੱਟਾਂ ਤੇ ਆ ਗਈ, ਉਹ ਚੰਗੀ।
ਹਾਂਜੀ, ਚੰਗੀ ਜੀ।
ਹੋਰ ਬਾਬਾ ਜੀ ਕਿਹੜੀਆਂ ਹੁੰਦੀਆਂ ਜੀ?
ਹੋਰ ਤਾਂ ਕੋਈ ਭੌਰੀ ਨਹੀਂ ਜੀ।
ਮੇਨ ਇਹੀ ਆ ਗਈਆਂ।
ਮੇਨ ਤਾਂ ਇਹੀ ਹੈ ਜੀ, ਹਾਂਜੀ।
ਲਓ ਵੀ ਦੋਸਤੋ।
ਬਾਕੀ ਦਾ ਜੀ ਕਈ ਬੰਦੇ ਦੰਦਾਂ ਤੋਂ ਦੱਸਦੇ ਨੇ ਵੀ ਦੰਦ ਚੌਕ ਹੋ ਗਈ, ਛਿੱਗ ਹੋ ਗਈ। ਜੇ ਕੋਈ ਬੰਦਾ ਦੱਸ ਦੇ, ਮੈਂ ਜ਼ਿੰਮੇਦਾਰ ਹਾਂ, ਮੈਂ ਉਹਨੂੰ ਰੁਪਈਆ 2000 ਇਨਾਮ ਦਾ ਦੇਊਂਗਾ ਜੇ ਘੋੜੀ ਦੇ ਦੰਦ ਦੱਸ ਜੇ। ਐਵੇਂ ਮੇਰੇ ਵਰਗੇ ਮੂੰਹ ਪੱਟ ਲੈਂਦੇ ਨੇ। ਇੱਕ ਘੋੜੀ ਦੇ ਇੱਥੋਂ ਪਤਾ ਲੱਗਦਾ ਜੀ, ਉਹ ਦੇਖੋ ਇਹਦੇ ਨੱਕ 'ਚ ਮੋਰੀ ਆ।
ਲਿਆ ਕਰਨੇ ਆ, ਆ ਜਾ ਦਿਖਾ ਅੱਗੇ। ਇਹ ਉਮਰ ਦੱਸਦੀ ਹੈ ਜੀ।
ਉਮਰ ਦੱਸਦੀ ਹੈ, ਇੱਥੋਂ ਉਮਰ ਦੱਸਦੀ ਹੈ, ਜਿਹੜੇ ਬੰਦੇ ਨੂੰ ਪਤਾ ਜੀ।
ਦਿਖਾਇਓ ਜੀ ਮਾੜੀ।
ਹਾਂ, ਉਸੇ ਜੀ।
ਮੋਰੀ ਕਿੱਥੇ ਕੁ ਜੀ?
ਹੈਗੀ ਜੀ, ਹਾਂ।
ਹਾਂਜੀ, ਹਾਂ।
ਇੱਥੋਂ ਉਮਰ ਦਾ ਪਤਾ ਲੱਗਦਾ ਜੀ। ਇੱਥੋਂ ਤਾਂ ਹੁਣ ਅਗਲਾ ਕਹਿੰਦਾ ਸੂਆ ਨਹੀਂ ਕੱਢਿਆ। ਘੋੜੀਆਂ ਸੂਆ ਕੱਢਦੀਆਂ ਨਹੀਂ।
ਮੋਰੀ ਦਾ ਕੀ ਰੀਜ਼ਨ ਹੈ ਜੀ?
ਮੋਰੀ ਕਿਵੇਂ ਦੱਸਦੀ ਹੈ?
ਰੋਜੀ ਦਾ ਜਿਵੇਂ ਛੋਟੀ ਆ ਜੀ, ਉਹ ਜਿਵੇਂ ਕੋਈ ਬੰਦਾ ਪਾਰਖੂ ਹੋ ਜਾ, ਉਹਨੂੰ ਹਿਸਾਬ ਆ ਜਾਂਦਾ ਵੀ ਇੰਨੀ ਕੁ ਮੋਰੀ ਆ ਜੀ। ਜਿਉਂ ਜਿਉਂ ਇਹ ਉਮਰ ਵੱਡੀ ਹੋਈ ਜਾਊ, ਜਿਉਂ ਜਿਉਂ ਮੋਰੀ ਖੁੱਲਦੀ ਜਾਊਗੀ।
ਵੱਡੀ ਹੁੰਦੀ।
ਹਾਂ, ਜਦੋਂ ਪੂਰੀ ਉਮਰ ਹੋ ਜਾਏ ਘੋੜੇ ਦੀ, ਮੋਰੀ ਪਰਲੇ ਪਾਸੇ ਨੱਥਾਂ ਵਾਂਗੂ ਪਰਲੇ ਪਾਸੇ ਨਿਕਲ ਜਾਣੀ ਹੈ ਜੀ ਨੇ।
ਠੀਕ ਹੈ ਜੀ, ਜਿਵੇਂ ਆਪਾਂ ਬਲਦ ਤੇ ਨੱਥ ਪਾ ਦਿੰਦੇ ਆ ਜੀ, ਉਹ ਕੰਮ ਆ ਗਿਆ।
ਉਹ ਚੀਜ਼ਾਂ ਜੀ, ਹਾਂ।
ਤੇ ਬਾਬਾ ਜੀ, ਦੰਦਾਂ ਦਾ ਹੁਣ ਜਿਵੇਂ ਦੇਖਦੇ ਆ ਦੰਦ ਵੀ ਦੋ ਦੰਦ ਆਊਗਾ।
ਦੋ ਦੰਦ ਤੇ ਜੀ, ਇਹ ਜਿਵੇਂ ਦੋ ਦੰਦ ਇਹ ਸਿੱਟ ਗਈ ਇੱਥੇ, ਇਹ ਮੋਟੇ ਕੱਢ ਲੂਗੀ ਜੀ। ਹਾਂ, ਬਸ ਚੱਕ ਲਓ, ਮੋਟੇ ਕੱਢੂਗੀ ਬਸ ਓਏ।
ਕਰਦੀ ਹੈ ਥੋੜਾ ਜਿਹਾ।
ਕੋਈ ਨੀ।
ਹਾਂਜੀ, ਹਾਂਜੀ, ਮੋਟੇ ਕੱਢੀ ਜਾਊਗੀ। ਬਸ ਬੇਟਾ, ਬਸ।
ਹਾਂ, ਇਹ ਦੋ ਸਿੱਟ ਦਿੰਦੀ ਆ ਜੀ, ਦੋ ਚੱਕ ਲੈਂਦੀ ਆ, ਜਿਵੇਂ ਦੁੱਧ ਦੰਦ ਨੇ ਜੀ।
ਜਿਵੇਂ ਬੱਚਾ ਦੰਦ ਲਾਹ ਦਿੰਦਾ ਜੀ, ਨਵੇਂ ਆ ਜਾਂਦੇ।
ਬਾਕੀ ਦਾ ਜੀ ਆਹ ਜਦੋਂ ਛਿੱਗ ਰਲ ਗਈ ਨਾ ਜੀ, ਉਦੋਂ ਕੋਈ ਬੰਦਾ ਉਮਰ ਦੱਸ ਦੇ ਘੋੜੀ ਦੀ ਕਿੰਨੀ ਆ। ਆਪਣੇ ਘਰੇ ਸੂਈ ਤਾਂ ਦੱਸ ਦਿਆਂਗੇ, ਨਹੀਂ ਬਸ ਜੇ 5 ਸਾਲ ਦੀ ਕਹਿ ਦਿਓ, 10 ਸਾਲ ਦੀ ਕਹਿ ਦਿਓ। ਘੋੜੇ ਦੀ ਉਮਰ ਤਾਂ ਜੀ ਬੰਦੇ ਤੋਂ ਵੀ ਵੱਧ ਆ ਘੋੜੇ ਦੀ, ਇਹਨੂੰ ਬਿਮਾਰੀ ਨਾ ਆਵੇ। 50-50 ਸਾਲ ਦੇ ਘੋੜੇ ਤੁਸੀਂ ਐਂ ਦੇਖ ਕੇ ਦੱਸੋਗੇ ਵੀ ਯਾਰ ਇਹ ਤਾਂ ਹੈ ਹੀ ਬੱਚੇ।
ਬਛੇਰਾ ਜੀ ਇਹਦਾ।
ਹਾਂ, ਬਛੇਰੇ ਨਾ। ਇਹ ਤਾਂ ਖੁਰਾਕ ਆ ਜੀ। ਬੰਦਾ ਕਿਤੇ ਬੁੱਢਾ ਨਹੀਂ ਹੁੰਦਾ ਜੇ ਉਹਨੂੰ ਖੁਰਾਕ ਹੋਵੇ। ਹੁਣ ਮੈਨੂੰ ਖੁਰਾਕ ਹੋਵੇ, ਮੈਂ ਬੁੱਢਾ ਥੋੜਾ ਹੋਣ ਵਾਲਾ ਸੀ। ਕਿੱਥੇ ਮੇਰੀ 72 ਸਾਲ ਦੀ ਉਮਰ ਹੈ, ਮੈਂ ਤਾਂ ਜੀ 200, 150 ਸਾਲ ਦਾ ਪਹੁੰਚਣ ਵਾਲਾ ਬੰਦਾ ਸੀਗਾ। ਠੀਕ ਹੈ, ਮੈਨੂੰ ਤਾਂ ਮਾਰਤਾ ਬਿਪਤਾ ਨੇ। ਜਦੋਂ ਘਰ ਵਾਲੀ ਵੀ ਤੁਰ ਗਈ, ਮੁੰਡਾ ਵੀ ਤੁਰ ਗਿਆ, ਪੋਤਾ ਵੀ ਤੁਰ ਗਿਆ। ਮੈਂ ਤਾਂ ਬੜਾ ਤਕੜਾ ਜੀ ਹਜੇ। ਮੈਂ ਤਾਂ ਮਹਾਰਾਜ ਦਸਵੇਂ ਪਾਤਸ਼ਾਹ ਦੇ ਭਾਣੇ ਨੂੰ ਦੇਖ ਕੇ ਕਹਿਣਾ, ਮਹਾਰਾਜ ਧੰਨ ਆ ਤੁਹਾਡੇ ਜਿਨ੍ਹਾਂ ਨੇ ਤੁਸੀਂ ਇੰਨੀਆਂ ਇੰਨੀਆਂ ਬਿਪਤਾ ਝੱਲ ਕੇ ਆਈਆਂ। ਤੇ ਆਪਾਂ ਇੱਕ ਘਰੇ ਹੈ ਮੇਲੇ ਸਬੱਬਾਂ ਦੇ, ਕੁਛ ਨਹੀਂ ਇੱਥੇ ਬਾਈ, ਮੋਹ ਪਿਆਰ ਤੇ ਆਹੀ ਚੀਜ਼ਾਂ ਨੇ। ਬਾਕੀ ਤਾਂ ਇਹ ਕਰਮਾਂ ਵਾਲਿਆਂ ਨੇ ਮੈਨੂੰ ਦੁਨੀਆ ਦਿਖਾਈ ਆ ਜੀ, ਸਾਰੀ ਦੁਨੀਆ ਤੇ ਬਾਹਰੋਂ ਅੰਦਰੋਂ ਜੀ, ਹਰੇਕ ਜਾਣਦਾ ਮੈਨੂੰ।
ਜਾਨਵਰਾਂ ਨੇ ਬਾਬਾ ਜੀ।
ਨਾਲੇ ਮੇਰਾ ਇਹ ਵੀ ਅਸੂਲ ਆ ਜੀ, ਕੋਈ ਬੰਦਾ ਕਹੇ ਵੀ ਬਾਬੇ ਨੇ 2 ਰੁਪਈਆਂ ਦੀ ਹੇਰਾ ਫੇਰੀ ਕਰੀ ਹੈ, ਕਿਤੇ ਵੀ ਕਿਸੇ ਬੰਦੇ ਨਾਲ ਕਰੀ ਆ, ਉਹ ਬੰਦਾ ਆ ਕੇ ਮੈਨੂੰ ਸਾਬਤ ਕਰੇ, ਮੈਂ ਉਹਦਾ ਪੈਰੀਂ ਹੱਥ ਲਾਊਂ, ਮੈਥੋਂ ਗਲਤੀ ਹੋ ਗਈ। ਅੱਜ ਤੀਕਰ ਕੋਈ ਬੰਦਾ ਬਾਂਹ ਖੜ੍ਹੀ ਕਰਕੇ ਕਹਿ ਦੇ ਵੀ ਬਾਬੇ ਨੇ 2 ਰੁਪਈਆਂ ਦੀ ਵੀ ਹੇਰਾ ਫੇਰੀ ਕਰੀ ਹੈ ਜ਼ਿੰਦਗੀ 'ਚ, ਜੇ ਮੇਰੀ ਘੋੜੀ 50 ਦੀ ਆਈ, ਤੁਹਾਨੂੰ 50 ਦੀ ਕਹਿ ਕੇ 70 ਲਊਂਗਾ, ਲੈਣੀ ਹੈ ਲੈ ਲਓ, ਜਾਓ। ਨਾ ਮੈਂ ਗੱਪ ਮਾਰਾਂ, ਨਾ ਮੈਨੂੰ ਲੋੜ ਆ। ਮੈਨੂੰ ਆਖਣੇ ਤੇਰਾ ਵਪਾਰ, ਉਹ ਸੱਚਾ ਵਪਾਰ ਹੀ ਚੱਲਦਾ ਹੁੰਦਾ, ਠੱਗੀ ਦਾ ਵਪਾਰ ਨਹੀਂ ਚੱਲਦਾ, ਠੱਗੀ ਦਾ ਤਾਂ ਥੋੜ੍ਹੇ ਦਿਨ ਚੱਲਦਾ ਜੀ। ਇਹ ਦੁਨੀਆ ਹੋ ਗਈ ਠੱਗਾਂ ਦੀ, ਤੁਹਾਨੂੰ ਮੈਂ ਦੱਸਾਂ ਗੱਲ। ਮੇਰੀ ਘੋੜਿਆਂ ਵਾਲਿਆਂ ਨਾਲ ਲੜਾਈ ਹੈ, ਮੈਂ ਕੋਈ ਡਰਦਾ ਨਹੀਂ ਕਿਸੇ ਘੋੜੇ ਵਾਲੇ ਤੋਂ। ਨਾ ਮੈਂ ਡਰਨਾ, ਮਰਨਾ ਤਾਂ ਇੱਕ ਦਿਨ ਆ, ਰੋਜ਼ ਰੋਜ਼ ਤਾਂ ਮਰਨਾ ਨਹੀਂ ਬੰਦੇ ਨੇ। ਪਰ ਸੱਚ ਤਾਂ ਸੱਚ ਹੀ ਚੱਲਣਾ ਜੀ।
ਸੱਚ ਤਾਂ ਸੱਚ, ਸੱਚ ਹੀ ਰਹਿਣਾ।
ਹਾਂ, ਕੋਈ ਘੋੜੇ ਵਾਲਾ ਕਹਿ ਦੇ ਵੀ ਬਾਬੇ ਨੇ ਆਹ 2 ਰੁਪਏ ਵੀ ਕਿਸੇ ਹੇਰਾ ਫੇਰੀ ਕਰਕੇ ਲਏ ਨਾ, ਆਪਾਂ ਦੇਣਦਾਰ ਆ। ਮੈਂ ਤੁਹਾਥੋਂ ਮੰਗ ਲੂੰ, ਮੇਰੇ ਝੋਲਾ ਹੈ ਨਹੀਂ, ਮੈਨੂੰ ਸਮਾ ਦੇ। ਸ਼ਹਿਰ ਹੈ ਨਹੀਂ ਸਮਾ ਦੂੰ, ਇਹਦਾ ਕੀ ਮਿਹਣਾ ਮੈਨੂੰ ਇਹ ਦੱਸੋ।
ਮਿਹਣਾ, ਸਹੀ ਗੱਲ ਆ ਬਾਬਾ।
ਪੈਸਾ ਕੀ, ਪੈਸੇ ਤਾਂ ਸਾਲਾ ਹੱਥਾਂ ਦੀ ਮੈਲ ਆ।
ਹੱਥਾਂ ਦੀ।
ਜੇ ਮੈਂ ਪੈਸਾ ਕਮਾਉਣਾ ਹੁੰਦਾ ਨਾ,
ਅੱਜ ਹੈਗਾ ਜੀ, ਕੱਲ ਨੂੰ ਜਾ ਵੀ ਸਕਦਾ ਤੇ ਪਰਸੋਂ ਜੇ ਹੌਸਲਾ ਰੱਖੀ ਰੱਖਿਆ ਤਾਂ ਪਰਸੋਂ ਦੁਬਾਰੇ ਪੁੱਠਾ ਮੁੜ ਕੇ ਵੀ ਆ ਸਕਦਾ।
ਇਹ ਤਾਂ ਜੀ ਆਉਣਾ। ਹਾਂਜੀ, ਹਾਂਜੀ, ਹਾਂਜੀ।
ਹਨਾ ਜੀ,
ਇਹ ਤਾਂ ਐਵੇਂ ਵਾਧੂ ਦੀਆਂ ਗੱਲਾਂ, ਪਰ ਜਿਹੜਾ ਇਹ ਕਰਮਾਂ ਵਾਲੇ ਜਿਹਦੇ ਘਰੇ ਇਹ ਰੱਖੇ ਨੇ ਜੀ, ਨਾ ਤਾਂ ਉਹਦੇ ਭੂਤ, ਨਾ ਉਹਦੇ ਪ੍ਰੇਤ, ਉਹਦਾ ਨੁਕਸਾਨ ਹੀ ਨਹੀਂ ਹੁੰਦਾ ਮਾਲਕ ਦੀ।
ਨੁਕਸਾਨ ਹੀ ਨਹੀਂ ਹੁੰਦਾ।
ਇਹ ਗੁਰੂ ਮਹਾਰਾਜ ਦੇ ਘੋੜੇ ਨਾਲ ਹਰੇਕ ਬੰਦਾ ਕੀ ਰੱਖ ਲੂ? ਅਗਲਾ ਕਹਿ ਦਿੰਦਾ, ਉਹ ਤਾਂ ਕਮਲਾ ਜੱਟ ਆ, ਲਿੱਦ ਚੱਕੀ ਆ, ਉਹ ਲਿੱਦ ਕਿਹੜਾ ਚੱਕ ਲੂ ਇਹਨਾਂ ਦੀ?
ਲਿੱਦ ਵੀ ਕਰਮਾਂ ਵਾਲਾ ਚੱਕਦਾ ਬਾਬਾ ਜੀ।
ਚੱਕੂ
ਇਹ ਵੀ ਕਿਸੇ ਦੇ ਕਰਮਾਂ 'ਚ
ਲਿੱਦ ਵੀ ਕਿਸੇ ਦੇ ਕਰਮਾਂ 'ਚ ਲਿਖੀ ਹੈ ਜੀ। ਹਾਂਜੀ, ਹਾਂਜੀ।
ਆਪਾਂ ਗਾਣੇ ਘਰੇ
ਇਹਨਾਂ ਦੋਸਤੋ, ਭੌਰੀਆਂ ਵਾਲੀ ਵੀਡੀਓ ਬਣਾਉਣ ਦਾ ਸਾਡਾ ਮਕਸਦ ਇਹ ਸੀ, ਕੋਈ ਆਪਾਂ ਕੋਈ ਵਹਿਮ ਭਰਮ ਵਾਲਾ ਕੰਮ ਨਹੀਂ, ਹਨਾ, ਪਰ ਇਹ ਵੀ ਅਕਸਰ ਵਪਾਰ ਲਾਈਨ 'ਚ ਵੀ ਕਈ ਵਾਰੀ ਚੰਗੇ ਜਾਨਵਰ ਦੀ ਵੀ ਹਾਂਜੀ, ਵੈਲਿਊ ਕਿਵੇਂ ਨਾ ਕਿਵੇਂ ਵੀ ਉਹ ਭੌਰੀਆਂ ਕਰਕੇ, ਵਹਿਮ ਕਰਕੇ ਘਟ ਜਾਂਦੀ ਆ।
ਆ ਜਾਂਦੀ।
ਚਲੋ ਮੰਨਦੇ ਨੇ ਵਪਾਰ 'ਚ ਸੌ ਕੁਛ ਚੱਲੀ ਜਾਂਦਾ ਹਨਾ।
ਕਰਨਾ ਹੀ ਵਪਾਰੀ ਨੇ 2 ਰੁਪਏ ਦੀ ਖਾਤਰ, ਇਹ ਤਾਂ ਜੀ ਇਹਦੀ ਲੱਤ ਵਿੰਗੀ ਆ, ਇਹਦੀ ਬਾਂਹ ਵਿੰਗੀ ਆ, ਇਹ ਪੂਛ ਮਾਰਦੀ ਆ, ਕਹਿ ਹੀ ਦੇਣਾ ਜੀ।
ਕਹਿ ਹੀ ਦੇਣਾ ਬਾਬਾ ਜੀ।
ਹਾਂ। ਬਾਕੀ ਦਾ ਇਹ ਕਰਮਾਂ ਵਾਲੇ ਦਾ ਕਿਸੇ ਨੂੰ ਪਤਾ ਨਹੀਂ ਜੀ ਅੱਜ। ਕਿਸੇ ਕਰਮਾਂ ਵਾਲੇ ਨੂੰ ਪਤਾ ਨਹੀਂ ਵੀ ਇਹਦੀ ਕੀਮਤ ਕੀ ਆ।
ਕੀ ਆ ਬਾਬਾ?
ਅਸੀਂ 1 ਲੱਖ ਤੇ 5000 ਦਾ ਘੋੜਾ ਲਿਆ, ਜਿਹਦਾ ਮੈਂ 11 ਲੱਖ ਰੁਪਏ ਲਾਉਂਦਾ ਸੀ ਜੀ।
ਅੱਛਾ ਬਾਈ।
65 ਲੱਖ ਰੁਪਏ ਦਾ ਵਿਕਿਆ ਜੀ, ਲਾ ਲਓ ਹਿਸਾਬ ਤੁਸੀਂ। ਨਾਲੇ ਅਗਲੇ ਨੂੰ ਮੈਂ ਕਹਿੰਦਾ ਵੀ 65 ਲੈਣਾ, ਅਗਲੇ ਨੇ 65 ਹੀ ਦਿੱਤਾ ਜੀ। ਹਾਂ, ਇਹਦਾ ਤਾਂ ਪਤਾ ਹੀ ਨਹੀਂ ਕਿਸੇ ਨੂੰ ਕਿੱਡੇ ਕੋਈ ਪਾਰਖੂ ਆ, ਕਿੱਡੇ ਕੋਈ ਕਹਾਉਂਦਾ ਜੀ।
ਹਾਂਜੀ ਬਾਬਾ।
ਇਹਦੀ ਕਿਸੇ ਨੂੰ ਨੌਲੇਜ ਨਹੀਂ ਹੈ ਜੀ। ਇਹਦਾ ਨਾ ਇਹ ਕਰਮਾਂ ਵਾਲੇ ਦੀ ਕੀਮਤ ਆ ਕਿਸੇ ਨੂੰ। ਇਸ ਆਪਣੇ ਹਥਿਆਰ ਦੀ ਤੇ ਇਹਦੀ ਕੀਮਤ ਨਹੀਂ ਹੈ, ਦੋ ਚੀਜ਼ਾਂ।
ਕੀਮਤ ਨਹੀਂ ਬਾਬਾ ਜੀ, ਸਹੀ ਗੱਲ।
ਬਾਬਾ ਜੀ, ਕੁਛ ਕਿੱਡੇ ਹੀ ਆ।
ਹਥਿਆਰ
ਆਪਾਂ ਕਹਿੰਦੇ ਨੇ ਹੁਣ ਵੀ ਲੱਖਾਂ ਰੁਪਈਆਂ ਦੀ ਤਲਵਾਰ, ਅਗਲਾ ਕਹਿੰਦਾ ਲੱਖਾਂ ਰੁਪਈਆਂ ਦੀ ਤਲਵਾਰ, ਉਹ ਵੀ ਕੋਈ ਹਿੱਸਾ ਜੀ। ਇਹ ਇਹਨਾਂ ਦੇ ਕਰਮਾਂ ਵਾਲੀ ਨੂੰ ਮਹਾਰਾਜ ਦਸਵੇਂ ਪਾਤਸ਼ਾਹ ਦੇ ਸ਼ਸਤਰ ਹੋਣ, ਦਸਵੇਂ ਪਾਤਸ਼ਾਹ ਦੇ ਇਹ ਨੇ ਜੀ, ਜਿਹਨੂੰ ਪਤਾ ਹੈਗਾ।
ਸਹੀ ਗੱਲ ਹੈ।
ਹਾਂ, ਜਿਹਨੂੰ ਪਤਾ ਹਥਿਆਰ ਦਾ, ਉਹ ਬੰਦਾ ਆਪਣੇ ਪੈਸੇ ਲਾਊ। ਦੂਜਾ ਤਾਂ ਦੌਰਾ ਪੈਣਾ ਜਾਜੂ ਆਖੇ ਵੀ ਲੱਖ ਰੁਪਏ ਦੀ ਤਲਵਾਰ। ਲੱਖ ਦੀ ਕਿਹੜੇ, ਕਈ ਲੱਖਾਂ ਦੀਆਂ ਤਲਵਾਰਾਂ ਜੀ ਮਹਾਰਾਜ ਦੀਆਂ।
ਬਹੁਤ ਜੀ।
ਹਾਂ, ਇਹ ਸ਼ਸਤਰਾਂ ਦਾ, ਘੋੜੇ ਦਾ ਤੇ ਸ਼ਸਤਰ ਦਾ ਤਾਂ ਮੁੱਲ ਹੀ ਨਹੀਂ ਕਿਸੇ ਨੂੰ ਪਤਾ ਵੀ ਕੀ ਆ। ਹਾਂ।
ਸ਼ਸਤਰ ਜਿਹੜਾ ਆਪਣੀ ਰੱਖਿਆ ਕਰਦਾ ਜੀ, ਹਨਾ, ਆਪਣੀਆਂ ਧੀਆਂ ਭੈਣਾਂ ਦੀ ਰੱਖਿਆ ਕਰਦਾ, ਉਹਦੀ ਕੀਮਤ ਕੀ ਆਂਕ ਲਾਂਗੇ ਆਪਾਂ?
ਮਹਾਰਾਜ, ਅਸਲਾ ਦੇਖੋ, ਅਸਲਾ ਦੇਖੋ, ਤੁਸੀਂ ਚਲਾ ਦਿਓਗੇ, 10 ਚਲਾ ਦਿਓ, ਪੰਜ ਚਲਾ, ਮੁੱਕ ਗਿਆ। ਇਹ ਗੁਰੂ ਸਾਹਿਬ ਦੀ ਜਿਹੜੀ ਚੀਜ਼ ਆ ਨਾ, ਇਹ ਨਹੀਂ ਮੁੱਕਣ ਵਾਲੀ, ਨਾ ਕੋਈ ਨੇੜੇ ਲੱਗੇ ਤੁਹਾਡੇ। ਕੇਰਾਂ ਤੁਸੀਂ ਕੱਢ ਲਈ, ਪਿੱਠਾ ਲਾ ਕੇ 50 ਬੰਦੇ ਹੁਣ ਤੁਹਾਡੇ ਨੇੜੇ ਲੱਗ, ਜੋ ਮਰਜ਼ੀ ਕਰ ਲਿਓ, ਨੇੜੇ ਲੱਗ ਸਕਦਾ ਬੰਦਾ?
ਬਾਬਾ ਜੀ, ਸਹੀ ਗੱਲ ਆ।
ਅਸਲਾ ਤਾਂ ਇੱਕ ਵਾਰੀ ਚਲੋ ਮਿਸ ਹੋ ਜੂ, ਇਹ ਤਾਂ ਨਹੀਂ ਮਿਸ ਹੁੰਦੀ, ਨਾ ਇਹਨੂੰ ਫੜ ਸਕੇ।
ਇਹਦਾ ਜਿੱਥੇ ਵੱਜ ਗਈ ਪਾਰ ਆਈ।
ਹਾਂ, ਨਾਲੇ ਇਹ ਤਾਂ ਚੀਜ਼ਾਂ ਹੀ ਉਹ ਕਲਗੀ ਵਾਲਿਆਂ ਨੇ ਬਣਾਈ ਹੈ ਇਹ ਚੀਜ਼ ਹੀ ਇਹ ਬਣਾਈ ਇਹਨਾਂ ਨੇ ਸ਼ਸਤਰ।
ਕਹਿਣੀ ਤੇ ਕਿਸੇ
ਹਾਂਜੀ, ਹਾਂਜੀ। ਤੇ ਬਹੁਤ ਬਹੁਤ ਧੰਨਵਾਦ ਬਾਬਾ ਜੀ ਤੁਹਾਡਾ, ਸ਼ੁਕਰੀਆ ਜੀ। ਹੈਂ, ਬਹੁਤ ਵਧੀਆ ਜਾਣਕਾਰੀ ਦਿੱਤੀ।
ਕੁਦਰਤ ਨੇ ਲਿਆਂਦਾ ਜੀ ਖੇਡ ਕੇ ਤੁਹਾਡੇ ਕੋਲੇ ਆ ਗਏ।
ਹਾਂਜੀ, ਹਾਂਜੀ, ਹਾਂਜੀ।
ਸਾਡਾ ਵੀ
ਚਲੋ ਆਪਣੇ ਦੇਖਣ ਵਾਲੇ ਭਰਾਵਾਂ ਨੂੰ ਵੀ ਬਹੁਤ, ਨਵੇਂ ਭਰਾਵਾਂ ਨੂੰ ਬਹੁਤ ਜ਼ਰੂਰ ਤੁਸੀਂ।
ਕੋਈ ਘੋੜੀ ਸੂੰਦੀ ਨਾ ਹੋਵੇ, ਮੇਰੇ ਕੋਲੇ ਆਓ ਬੰਦਾ, ਨਾ ਘੋੜੀ ਸੂੰਦੀ ਹੋਵੇ, ਜੋ ਮਰਜ਼ੀ ਕੀਮਤ ਲੈ ਜਾਓ ਘੋੜੀ ਦੀ।
ਬਾਬੇ ਦਾ ਨੰਬਰ ਦੇ ਦਿੰਦੇ ਆ ਦੋਸਤੋ ਤੁਹਾਨੂੰ। ਦਵਾਈ ਤੁਹਾਨੂੰ ਬਾਬਾ ਊਂ ਵੀ ਦੱਸ ਦੂ, ਪਰ ਬੰਦਾ ਸੱਚਾ ਸਹੀ ਹੋਣਾ ਚਾਹੀਦਾ, ਸਟੈਂਡ ਵਾਲਾ, ਹਨਾ? ਹਾਂ, ਤੇ ਕਰ ਲਿਓ ਤੁਸੀਂ।
ਕੋਈ ਘੋੜਾ ਬਿਮਾਰ ਹੋਵੇ ਮੈਨੂੰ ਫੋਨ ਕਰ ਲਓ। ਰਾਤ ਨੂੰ ਬੈਠੇ ਕਿਤੇ ਕਿਸੇ ਨੂੰ ਬੰਨ੍ਹ ਪੈ ਗਿਆ ਹੋਵੇ, ਕਿਤੇ ਕਿਸੇ ਨੂੰ ਕੁਛ ਹੋ ਗਿਆ ਹੋਵੇ ਘੋੜੇ ਨੂੰ, ਮੈਂ ਉਹਨਾਂ ਨੂੰ ਘਰੋਂ ਹੀ ਦਵਾਈ ਦਵਾਉਣੀ ਵੀ ਇੱਥੇ ਹੀ ਦੇ ਦਿਓ। ਹਾਂਜੀ। ਹੁਣ ਰਾਜਸਥਾਨ ਤੋਂ ਚੱਲ ਕੇ ਰਾਤ ਨੂੰ ਮੇਰੇ ਕੋਲ ਤਾਂ ਆ ਸਕਦੇ ਨਹੀਂ, ਅਗਲੇ ਦਾ 10 ਲੱਖ ਦਾ ਪਸ਼ੂ ਖੜਾ ਹੋਇਆ। ਪਰ ਫੋਨ ਤੇ ਕਰੋ, ਦੱਸ ਦੇਣਾ ਉਹਨੂੰ ਵੀ ਆਹ ਚੀਜ਼ ਭਾਈ ਜਾ ਕੇ ਪੰਸਾਰੀ ਲੈ ਕੇ ਦੇ ਦਿਓ, ਘੋੜਾ ਠੀਕ ਹੈ ਜੀ। ਮਾਲਕ ਦਾ ਹੱਥ ਆ ਜੀ ਮੇਰੇ ਤੇ ਵੀ, ਕੋਈ ਕੁਦਰਤੀ ਗੱਲ ਆ।
ਸਹੀ ਗੱਲ ਆ ਬਾਬਾ ਜੀ। ਨਹੀਂ, ਬਹੁਤ ਸਜੈਸਟ ਜੀ, ਧੰਨਵਾਦ ਬਾਬਾ ਜੀ ਤੁਹਾਡਾ, ਬਹੁਤ ਸੋਹਣੀ ਜਾਣਕਾਰੀ ਦਿੱਤੀ ਤੁਸੀਂ।